ਕੀ ਨਾਮ ਜੀ ਰਕੋ ਸਵਾਰ ਸਿੰਘ ਕਿਹੜਾ ਪਿੰਡ ਤੁਹਾਡਾ ਪਿੰਡ ਕਿਹੜੀ ਆ ਹਾਂਜੀ ਫਸਿਲ ਪਾਦ ਬਕਾਲਾ ਕੀ ਕਹਿਣਾ ਚਾਹੋਗੇ ਅੱਜ ਜਿਹੜੇ ਤੁਸੀਂ ਇਹਨਾਂ ਖਲਾਫਾਂ ਦੇ ਜਿਗਰ ਬਹੁਤ ਮਹਿਗਾ ਕਾ ਬਗਾੜੀ ਹੈ ਹੋਰ ਚਕਰਤਾ ਮੇਰਾ ਕੋਈ ਕਿਤੇ ਉੱਥੇ ਪਾਣੀ ਦਾ ਕੋਈ ਬੱਤੀ ਦਾ ਕੋਈ ਕੋਠਾ ਮਠਰਾ ਬਰ ਗਏ ਜਿਹੜਾ ਇਹ ਉੱਥੇ ਜਾ ਕੇ ਤੇ ਬਾਹ ਤੜ ਭਰਾ ਬਾ ਦੇਣਾ ਬਾਗੇ ਸਾਜੂ ਕੋ ਆ ਕੇ ਵੇਲੇ ਕੋਲੇ ਸਾਡੀ ਬਾਹ ਫੜੂਗਾ ਇਹ ਲੈ ਮੱਠੇ ਦਾ ਕੋਈ ਆ ਕੇ ਪਾਣੀ ਧਾਣੀ ਪਿਆ ਦੂਗਾ ਇੱਥੇ ਸਾਨੂੰ ਕੋਈ ਨਹੀਂ ਜੇ ਪੁੱਛਣ ਕਿਸੇ ਨਾਲ ਤੁਹਾਡੇ ਪੁੱਤ ਕਿੱਥੇ ਆ ਜਿਹੜਾ ਕਿ ਮਾਂ ਪਿਓ ਨੂੰ ਹਮੇਸ਼ਾ ਸੁਪਨਾ ਹੁੰਦਾ ਕਿ ਸਾਡੇ ਬੱਚੇ ਸਾਨੂੰ ਸਾਂਭਣਗੇ ਵੱਡੇ ਮੁੱਤ ਦੇਖ ਲਓ ਜੇ ਕਦੇ ਦੇ ਤਾਂ ਮੁੱਤ ਦੇ ਆਉਣਾ ਨਾ ਹੀ ਜੀ ਪੁੱਤ ਨੇ ਨਹੀਂ ਆਉਣਾ ਜੇ ਆਉ ਵੀ ਰੱਜੇ ਆਉਣਾ ਤਾਂ ਕੋ ਮਥੇ ਚਲੇ ਜਾ ਉਹਨੇ ਸਾਨੂੰ ਇਹ ਵੀ ਪੁੱਛਣਾ ਅੱਜ ਤੁਹਾਡੇ ਕੋ ਕੁਝ ਹੈਗਾ ਕਿ ਨਹੀਂ ਹੈਗਾ ਹੁਣ ਵੀ ਬਾਹਰ ਗਿਆ ਪਿੰਡ ਗਿਆ ਨਹੀਂ ਬਦਲ ਹੋਇਆ ਤਾਂ ਮੈਂ ਬੁੜੜੀ ਨੂੰ ਛੱਡ ਗਿਆ ਬਾਹਰ ਮੈਂ ਰੋਟੀ ਕਿਸ ਕੋ ਪਕਵਾ ਕੇ ਲਿਆਇਆ ਤਾਂ ਬੁੜੜੀ ਭਿੱਜਣ ਦਾ ਮੈਂ ਵੀ ਪੈ ਜਦਾ ਭਜਾ ਤਾਂ ਫਿਰ ਬੁੜੜੀ ਨੂੰ ਅੰਦਰ ਕੀਤਾ ਦੇਗ ਪੀਏ ਕਰੀ ਤਾਂ ਵੀ ਮੈਂ ਰੋਦੇ ਕਰਾਉਂਦੇ ਰ ਠਾ ਕੇ ਕਿਤੇ ਵਕਤਾ ਦੇ ਅੰਦਰ ਕੀਤਾ ਤੇ ਹੁਣ ਵਿਚਾਰੀ ਦੇ ਲਿੰਦੇ ਲਾ ਕੇ ਤੇ ਗਾਹ ਪਾਏ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਮੈਨੂੰ ਪਤਾ 13 ਸਾਲ ਹੋ ਗਏ ਤੇ ਜਿਵੇਂ ਕੋਈ ਮੌਸਮ ਖਰਾਬ ਹੋ ਜਾਂਦਾ ਕੋਈ ਸਰਦੀ ਗਰਮੀ ਆਉਂਦੀ ਤਾਂ ਤੁਹਾਨੂੰ ਇੱਥੇ ਕੋਣ ਦੇਖਦਾ ਕੋਈ ਨਹੀਂ ਮੇਦਾ ਕੋਈ ਨਹੀਂ ਲੀੜਾ ਤੁਹਾਡੇ ਜਿਹੜੇ ਨੂਨ ਜਾਂ ਪੋਤਰੇ ਨੇ ਉਹ ਵੀ ਨਹੀਂ ਤੁਹਾਨੂੰ ਪੁੱਛਦੇ ਨਹੀਂ ਪਤਾ ਕੀ ਇਹ ਪੁੱਛਦੀਆਂ ਕਿ ਯਾ ਪਛਿਤ ਗਈਆਂ ਤੇ ਯਾ ਉਹ ਦਿਗਾ ਜਾਂਦੀਆਂ ਵਾ ਲੀੜਾ ਲਾਤਾ ਦੇਂਦੀਆਂ ਕਦੇ 100 50 50 ਤੇ ਨਸਿਆ ਪੀ ਉਹ ਵੀ ਮਾਥੜਿਆ ਉਹ ਵੀ ਮਾਥੜਿਆ ਵਿਚਾਰ ਗਿਆ ਆਪੋ ਆਪਣੇ ਤੇ ਘਰ ਸਾਮਦੀਆਂ ਤੇ ਨਿਆਣੇ ਪਾਲਦੀਆਂ ਡੰਗੋ ਡੰਗ ਉਹ ਤਾਂ ਕਦੇ ਵੀ ਨਹੀਂ ਆਕੇ ਤੇ ਪੁੱਛੇ ਪੁੱਤਰ ਨੂੰ ਤੁਹਾਡੇ ਨੇ ਆਉਂਦਾ ਵਾ ਤੇ ਦੱਸਿਆ ਵੀ ਆਉਂਦਾ ਰੱਜਿਆ ਆਉਣਾ ਡੱਗ ਤੇ ਹੋਗੜਾ ਉਹ ਆ ਕੇ ਤਾਂ ਇਤਰਾ ਘੁੰਮ ਕੇ ਫੇਰ ਚਲੇ ਜਾਣਾ ਇਹ ਕਿਸ ਕਰਨ ਨਸ਼ਾ ਕਰਦਾ ਉਹ ਨਸ਼ਾ ਕਰਦਾ ਉਹ ਨਸ਼ੇ ਕਰਕੇ ਸਾਰਾ ਕੁਝ ਤੁਹਾਨੂੰ ਇਤਰਾ ਇਤਰਾ ਸਾਰਾ ਕੁਝ ਜਾਂੜਦਾ ਉਹਨੇ ਕਰਦਾ ਨਸ਼ਾ ਹੀ ਕਰਦਾ ਸੋ ਕੀ ਅਪੀਲ ਕਰੋਗੇ ਪੰਜਾਬੀਆਂ ਨੂੰ ਜਿਹੜੇ ਕਿ ਤੁਹਾਡੇ ਹਾਲਾਤ ਜਿਹੜੇ ਨੇ ਉਹ ਤਾਂ ਮੈਂ ਤਾਂ ਹੱਥ ਜੋੜ ਕੇ ਆਨਾ ਵੀ ਮੈਨੂੰ ਨਾ ਭੈਣ ਭਰਾਵਾ ਚ ਆ ਪੜਾ ਦਿਓ ਉੱਥੇ ਮੇਰਾ ਕੋਈ ਪਾਣੀ ਪਿਆਊਗਾ ਕੋਈ ਦਵਾਈ ਦਾਰੂ ਬੜਾ ਸਾਡੇ ਕੋ ਇੱਥੇ ਦਾਕ ਕੋਈ ਡਾਕਟਰ ਆਵੇ ਨਾ ਸਾਨੂੰ ਕੋਈ ਆ ਕੇ ਪੁੱਛੇ ਤੇ ਇਤਰਾ ਹੀ ਪੈ ਰਹਿੰਦੇ ਫੇ ਚੁੱਪ ਕਰਕੇ ਰਿਸ਼ਤੇਦਾਰ ਵੀ ਪੁੱਛਦੇ ਆ ਕੇ ਰਿਸ਼ਤੇਦਾਰ ਵਿਚਾਰੇ ਕਿਹੜੇ ਕੇ ਧੀਆ ਧੀਆ ਵਿਚਾਰਿਆਂ ਰਿਸ਼ਤੇਦਾਰ ਤਾਂ ਹੋਰ ਕਿਹੜੇ ਆ ਪੈਣਾ ਵਾ ਉਹ ਵਿਚਾਰਿਆਂ ਕਿਤੇ ਆਉਂਦੀਆਂ ਜਾਂਦੀਆਂ ਚਾਪੜੇਵੇਂ ਆਏ ਉਹ ਕੜੀ ਨਹੀਂ ਕੜੀ ਆਏ ਉਹਨਾਂ ਚੱਲ ਵੇਖ ਲਿਆ ਹੋਰ ਸਾਡੇ ਰਿਸ਼ਤੇਦਾਰ ਕਿਹੜੇ ਪੁੱਤ ਆਉਣੇ ਕਾਰਾ ਦਾ ਪੋਪੜੇ ਖਾਈ ਕਬੀਲਦਾਰ ਹੁਣ ਮਦਲੀ ਅਪੀਲ ਕਰੋਗੇ ਕਾਰਾ ਕੇ ਪਤਾ ਹੀ ਤਾਂ ਨੇ ਸਾਡੀ ਮੱਝ ਤੇ ਚ ਕਾਰ ਕਹਦਾ ਸਾਨੂੰ ਘਰ ਬਾਦੋ ਕਹਦਾ